ਨਹੀਂ ਲੱਗਣੀ ਚਾਹੀਦੀ। ਜੇ ਲਾ ਲਈ ਉਹਨਾਂ ਦੀ, ਚਲੋ ਗਲਤੀ ਗਲਤੀ ਹੋ ਗਈ ਜੀ, ਕੁਰਸੀ ਲੱਗ ਗਈ। ਵੈਸੇ ਉਹ ਕੁਰਸੀ ਜਿਹੜੀ ਹੈ ਚਾਰ ਸਾਲ ਤੋਂ ਲੱਗਦੀ ਹੈ, ਚਾਰ ਸਾਲ ਤੋਂ ਕੁਰਸੀ ਲੱਗਦੀ ਹੈ। ਉਦੋਂ ਤੋਂ ਲੱਗਣ ਲੱਗੀ, ਉਹਨਾਂ ਦੇ ਤਕਰੀਬਨ ਚੌਦਾਂ ਪੰਦਰਾਂ ਐਕਸੀਡੈਂਟ ਹੋਏ ਨੇ। ਆ ਜਵਾੜਾ ਉਹਨਾਂ ਦਾ ਨਿਕਲ ਕੇ ਬਾਹਰ ਆ ਗਿਆ ਸੀ, ਅੱਖ ਵੀ ਦੁਬਾਰਾ ਰੱਖੀ ਉਹਨਾਂ ਦੀ, ਸਰੀਰ ਨਹੀਂ ਬਹਿਣ ਜੋਗਾ। ਅੱਛਾ, ਜੇ ਹੁਣ ਇੱਥੇ ਸਿਆਣਪ ਵਰਤੀ ਜਾਂਦੀ, ਜੇ ਹੁਣ ਉੱਧਰ ਵੀ ਸਿੱਖ ਨੇ, ਬਾਬਾ ਰਾਜਾ ਰਾਜ ਸਿੰਘ ਜੀ, ਉਹ ਕੋਈ ਮੁਸਲਮਾਨ ਥੋੜਾ ਨੇ, ਕੋਈ ਸਾਡੇ ਦੁਸ਼ਮਣ ਥੋੜਾ ਨੇ, ਸਾਡਾ ਜੰਗੀ ਜਰਨੈਲ ਹੈ ਬਾਬਾ ਰਾਜਾ ਰਾਜ ਸਿੰਘ। ਸੁਹਾਣੇ ਬੰਦੀ ਸਿੰਘਾਂ ਦੇ ਹੱਕ ਵਿੱਚ ਜਿਹੜਾ ਮੋਰਚਾ ਲੱਗਿਆ, ਜਿੱਦਣ ਤੋਂ ਸ਼ੁਰੂ ਹੋਇਆ ਉਦਣ ਤੋਂ ਉੱਥੇ ਬੈਠੇ ਨੇ। ਬਾਬਾ ਰਾਜਾ ਰਾਜ ਸਿੰਘ ਵੀ ਆਪਣੇ ਨੇ, ਬਾਬਾ ਸੁਖਦੇਵ ਸਿੰਘ ਜੀ ਭੁੱਚੋਂ ਵਾਲੇ ਉਹ ਵੀ ਸਾਡੇ ਆਪਣੇ ਨੇ। ਕਿੰਨਾ ਚੰਗਾ ਹੁੰਦਾ ਜੇ ਅਸੀਂ ਫੋਨ ਕਰਦੇ, ਉਹਨਾਂ ਦੇ ਸਿੰਘ ਫੋਨ ਕਰਦੇ ਜਾਂ ਵਿੱਚ ਕਿਸੇ ਮਹਾਪੁਰਸ਼ ਨੂੰ ਪਾ ਲੈਂਦੇ ਵੀ ਆਹ ਵੇਖੋ ਜੀ, ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ ਹੋ, ਆਹ ਕੁਰਸੀ ਤੇ ਸੋਹਣਾ ਨਹੀਂ ਲੱਗਦਾ, ਤੁਸੀਂ ਥੱਲੇ ਬਹਿ ਜਾਇਆ ਕਰੋ। ਨਹੀਂ ਥੱਲੇ ਬਹਿੰਦੇ, ਕੋਈ ਕੋਈ ਇਹੋ ਜਿਹਾ ਆਸਣ ਆਪਦਾ ਬਣਾ ਸਕਦੇ ਹੋ ਜਿੱਥੇ ਤੁਸੀਂ ਕੰਫਰਟੇਬਲ ਹੋ ਕੇ ਬਹਿ ਸਕਦੇ ਹੋ। ਐਂ ਵੀ ਗੱਲ ਹੋ ਸਕਦੀ ਸੀ। ਹੁਣ ਆਪਣੇ ਵਰਗੇ ਵਿੱਚ ਵਿਚਾਲੇ ਫਸ ਗਏ। ਬਾਬਾ ਰਾਜਾ ਰਾਜ ਸਿੰਘ ਜੀ ਦੀ ਮੈਂ ਸਟੇਜਾਂ ਤੇ ਕਈ ਵਾਰ ਗੱਲ ਕੀਤੀ ਵੀ ਬੜੀ ਚੜ੍ਹਦੀ ਕਲਾ ਵਾਲੇ ਸਿੰਘ ਨੇ ਸਾਡੇ। ਹੁਣ ਉਹਨਾਂ ਦੀ ਕੁਰਬਾਨੀ ਵੇਖੀ, ਉਹ ਉਦਣ ਤੋਂ ਮੀਂਹ ਹਨੇਰੀ ਝੱਖੜ ਸਭ ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਇਆ। ਉੱਥੇ ਸੁਹਾਣੇ ਬੈਠੇ ਨੇ ਭੁੱਚੋਂ ਵਾਲੇ ਮਹਾਂਪੁਰਸ਼, ਇਹਨਾਂ ਦੀ ਵੀ ਐਡੀ ਵੱਡੀ ਦੇਣ ਹੈ। ਹੁਣ ਇੱਥੇ ਉਹ ਬੋਲ ਪਏ ਆ ਕੇ ਬਾਬਾ ਰਾਜਾ ਰਾਜ ਸਿੰਘ, ਐਂ ਕੁਰਸੀ ਲੱਗ ਗਈ, ਸੁਣਿਆ ਹੀ ਹੈ ਸਾਰਿਆਂ ਨੇ। ਹੁਣ ਉਹਦਾ ਜਿਹੜੇ ਵਿੱਚ ਵਿਚਾਲੇ ਵਾਲੇ ਬੰਦੇ ਨੇ, ਸਾਡੇ ਵਰਗੇ ਮੂਰਖਾਂ ਦਾ ਟੋਲਾ ਜਿਹੜਾ, ਚਾਹੀਦਾ ਤਾਂ ਇਹ ਸੀ ਵੀ ਪਿਆਰ ਨਾਲ ਬਾਬਾ ਰਾਜਾ ਰਾਜ ਸਿੰਘ ਜੀ ਨੂੰ ਵੀ ਬੁਲਾਉਂਦੇ, ਬਾਬਾ ਜੀ ਚੱਲ ਜਿਹੜੀ ਤਨਖਾਹ ਭੁੱਚੋਂ ਵਾਲਿਆਂ ਨੂੰ ਲੱਗਦੀ ਆਪਾਂ ਲਾ ਦਿੰਨੇ ਆ ਜੀ, ਕੋਈ ਗੱਲ ਨਹੀਂ। ਜਾਂ ਐਂ ਚਾਹੀਦਾ ਸੀ ਬਾਬਾ ਜੀ ਇਹਨਾਂ ਨੂੰ ਨਹੀਂ ਐਂ ਕਰਨਾ ਚਾਹੀਦਾ, ਅੱਗੇ ਤੋਂ ਨਹੀਂ ਕਰਦੇ, ਪਿਆਰ ਨਾਲ ਬਹਿ ਜਾਂਦੇ। ਉਹ ਗੁਰਮੁਖੋ, ਇਹਦੇ 'ਚ ਹੋਇਆ ਪਤਾ ਕੀ, ਜਲੂਸ ਕਿਸੇ ਹੋਰ ਦਾ ਨਹੀਂ, ਸਾਡਾ ਆਪਣਾ ਨਿਕਲਦਾ ਵੀ ਯਾਰ ਸਿੱਖ ਹੀ ਇੱਕ ਦੂਜੇ ਦੇ ਸਿਰ ਪਾੜੀ ਜਾਂਦੇ ਨੇ, ਇਹ ਕੀ ਸਾਨੂੰ ਸਿੱਖਿਆ ਦੇਣਗੇ? ਇਹ ਸਿੱਖਾਂ ਦੀ ਸ਼ਬਦਾਵਲੀ, ਇਹ ਝੋਟਾ, ਇਹ ਸਾਨ, ਇਹ ਆਏ ਆਏ ਆਏ, ਇਹ ਸਿੱਖਾਂ ਦੀ ਸ਼ਬਦਾਵਲੀ। ਪਿੱਛੇ ਜੀ ਮੈਨੂੰ ਕਿਸੇ ਨੇ, ਇੱਕ ਬੰਦੇ ਨੇ ਕਹਿੰਦਾ ਕਹਿੰਦਾ ਬਾਰਨ ਵਾਲੇ ਸੰਤਾਂ ਦੇ ਟਰੱਕ ਬੜੇ ਚੱਲਦੇ ਨੇ ਅਮਰੀਕਾ 'ਚ, ਚਾਰ ਪੰਜ ਪੋਤੇ ਇਹਨਾਂ ਦੇ, ਕਹਿੰਦਾ ਉਦੋਂ ਸਾਰੇ ਰਿਸ਼ਤੇਦਾਰੀ ਸੈੱਟ ਕਰ ਲਏ। ਮੈਂ ਕਿਹਾ ਕਰਨੇ ਨਹੀਂ, ਗੁਨਾਹ ਕਰ ਲਿਆ ਕੋਈ? ਹਰ ਇੱਕ ਬੰਦਾ ਆਪਣਾ ਬਿਜ਼ਨਸ ਸੈੱਟ ਕਰਦਾ, ਜੇ ਇਹਨਾਂ ਨੇ ਕਰ ਲਿਆ ਗੁਨਾਹ ਹੋ ਗਿਆ ਕੋਈ? ਕਿੱਡੀ ਗੱਲ ਹੈ। ਆ ਆ ਤੁਹਾਨੂੰ ਹੁਣ ਆ ਪਹਿਲੀ ਵਾਰ ਮੈਂ ਦੱਸਣ ਲੱਗਿਆ, ਇਹ ਹੁਣ ਲੱਗਦਾ ਵੀ ਇਹਨਾਂ ਦੇ ਟਰੱਕ ਚੱਲਦੇ ਨੇ, ਇਹਨਾਂ ਦਾ ਸਥਾਨ ਹੈ ਇੱਥੇ ਆ ਸਾਰਾ ਤਾਮਝਾਮ। ਬਾਬਾ ਜੀ ਤਿੰਨ ਵਾਰੀ ਐਨਕਾਊਂਟਰ ਹੋਇਆ ਤੁਹਾਡਾ, ਤਿੰਨ ਵਾਰੀ ਐਨਕਾਊਂਟਰ ਹੋਇਆ ਬਾਬਾ ਜੀ ਦਾ। ਮਰਿਆ ਸਮਝ ਕੇ ਵੀ ਇਹ ਮਰ ਗਿਆ, ਹੁਣ ਇਹਨੂੰ ਲਾਸ਼ਾਂ ਦੇ ਢੇਰ 'ਚ ਪਹੁੰਚਾ ਦਿਓ। ਤਿੰਨ ਵਾਰੀ ਮਰਦੇ ਮਰਦੇ ਬਚੇ ਨੇ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਨੇ ਹੱਥ ਰੱਖ ਕੇ, ਆ ਪਤਾ ਸੀ ਕਲਗੀਆਂ ਵਾਲਿਆਂ ਨੂੰ ਵੀ ਇਹਨਾਂ ਤੋਂ ਆ ਸੇਵਾਵਾਂ ਲੈਣੀਆਂ ਨੇ ਤਾਂ ਬਚਾਇਆ, ਨਹੀਂ ਤਾਂ ਹੁਣ ਨੂੰ ਜਿੱਥੇ ਦੂਜੇ ਸਿੰਘ ਗਏ ਨੇ ਸਾਡੇ, ਉੱਥੇ ਵੀ ਗਏ ਹੁੰਦੇ, ਇਹਨਾਂ ਦੀ ਵੀ ਅਸੀਂ ਬਰਸੀਆਂ ਮਨਾਉਂਦੇ। ਨੌ ਤੱਕ ਪੱਟਦੇ ਸੀ ਆ ਨੌ, ਇਹ ਤਸੀਹੇ ਇਹਨਾਂ ਨੇ ਝੱਲੇ ਨੇ ਆ ਨੌ ਜਿਹੜੇ ਨੇ, ਆ ਆ ਪੱਟ ਚੀਰ ਕੇ ਵਿੱਚ ਲੂਣ ਭਰ ਦਿੱਤਾ ਜਾਂਦਾ ਸੀ, ਇਹੋ ਜਿਹੇ ਤਸੀਹੇ ਝੱਲੇ ਨੇ ਇਹਨਾਂ ਨੇ। ਕਿੰਨੇ ਸਾਲ ਜੇਲ੍ਹਾਂ ਕੱਟੀਆਂ ਨੇ। ਇੱਕ ਇੱਕ ਜੇਲ੍ਹ ਇਹੋ ਜਿਹੀ ਹੁੰਦੀ ਸੀ, ਇੱਕ ਸਾਲ ਵਿੱਚ ਕੈਦੀ ਨੂੰ ਇੱਕੋ ਵਾਰੀ ਸੂਰਜ ਵਿਖਾਇਆ ਜਾਂਦਾ ਸੀ, ਉਹੋ ਜਿਹੀਆਂ ਜੇਲ੍ਹਾਂ ਕੱਟੀਆਂ ਇਹਨਾਂ ਨੇ। ਉਹ ਨੇ ਸਾਡੇ ਵਰਗੇ ਬੰਦੇ ਆਏ ਨੇ, ਠੱਗਾਂ ਦਾ ਟੋਲਾ, ਸਾਧਾਂ ਦਾ ਟੋਲਾ, ਆਏ ਆਏ ਮਿੰਟ 'ਚ ਖਿਤਾਬ ਦੇ ਦਿੰਦੇ ਆ। ਉਹ ਭਰਾਵੋ, ਆਪਣਾ ਜਲੂਸ ਨਾ ਕੱਢੀਏ ਅਸੀਂ। ਕਿਸੇ ਨੂੰ ਮੰਦਾ ਬੋਲ ਕੇ। ਜਿੱਦਣ ਦੀ ਫੇਸਬੁੱਕ ਆਈ ਉਦਣ ਦੀ ਕਲੇਸ਼ ਪਈ ਜਾਂਦੇ ਨੇ, ਹੋਰ ਨਹੀਂ ਰੌਲਾ। ਪਹਿਲੇ ਗੁਰਸਿੱਖ ਐਂ ਬਹਿ ਕੇ ਆਪਣੇ ਸਾਰੇ ਮਸਲੇ ਹੱਲ ਕਰ ਲੈਂਦੇ ਸੀ, ਨਾਰਾਜ਼ਗੀਆਂ ਹੱਲ ਕਰ ਲੈਂਦੇ ਸੀ। ਹੁਣ ਨਾਲੇ ਨੰਬਰ ਵੀ ਸਾਰਿਆਂ ਕੋਲ, ਜਾਣਦੇ ਵੀ ਇੱਕ ਦੂਜੇ ਨੂੰ ਸਾਰੇ ਨੇ, ਵੀਡੀਓ ਪਾ ਕੇ ਦੱਸਣਗੇ ਵੀ ਲੋਕ ਵੇਖ ਲੈਣ। ਮਸਲਾ ਪਤਾ ਕੀ, ਜੇ ਇੱਕ ਵੀਡੀਓ YouTube ਤੇ, ਇਕੱਲੇ YouTube ਤੇ ਦਸ ਲੱਖ ਚੱਲ ਜੇ, ਅੱਸੀ ਤੋਂ ਨੱਬੇ ਹਜ਼ਾਰ ਰੁਪਈਆ ਆਉਂਦਾ ਹੈ। ਗੀਤ ਦਾ ਮੈਨੂੰ ਪਤਾ ਕਿ ਉਹ ਸਾਡੇ ਚੱਲਦੇ ਨੇ। ਜੇ ਡੇਢ ਘੰਟੇ ਦੀ ਘੰਟੇ ਦੀ ਵੀਡੀਓ ਹੋਵੇ, ਦਸ ਲੱਖ ਚੱਲ ਜੇ, ਚਾਰ ਤੋਂ ਪੰਜ ਹਜ਼ਾਰ ਡਾਲਰ ਆਉਂਦਾ, ਚਾਰ ਪੰਜ ਲੱਖ ਰੁਪਈਆ ਆ ਜਾਂਦਾ। ਇਹ ਮਸਲਾ ਹੀ ਸਾਰਾ ਹੁੰਦਾ। ਇਹਨੂੰ ਮਾੜਾ ਬੋਲਦੇ ਹੋ, ਉਹਨੂੰ ਮਾੜਾ ਬੋਲਦੇ ਹੋ, ਉਹਨੂੰ ਮਾੜਾ ਬੋਲਦੇ ਹੋ। ਸਾਧ ਸੰਗਤ ਜੀ, Baba Suhdev Singh Ji ਭੁੱਚੋਂ ਵਾਲੇ ਮਹਾਪੁਰਸ਼ ਕਿੰਨੇ ਸਕੂਲ ਦਿਨ ਰਾਤ ਹੀ ਇਹੀ ਚੱਲ ਰਿਹਾ ਵੀ ਬਵੰਜਾ ਸਕੂਲ ਨੇ, ਬਵੰਜਾ ਸਕੂਲ। ਕਿਤੇ ਸੌਖੀਆਂ ਗੱਲਾਂ ਨੇ, ਸਾਨੂੰ ਤਾਂ ਸ਼ਾਬਾਸ਼ ਦੇਣੀ ਚਾਹੀਦੀ। ਚਾਹੇ ਮੈਂ ਉਮਰ 'ਚ ਛੋਟਾ, ਜਿੰਨੇ ਮਹਾਪੁਰਸ਼ ਬਾਬਾ ਅਰਜਨ ਸਿੰਘ ਜੀ ਹੋਣਾਂ ਨੇ ਪਿੱਛੇ ਪ੍ਰੋਗਰਾਮ ਕੀਤਾ, ਮੈਂ ਸਪੈਸ਼ਲ ਇਹਨਾਂ ਨੂੰ ਕਿਹਾ ਵੀ ਬਹੁਤ ਸੋਹਣਾ ਕੀਤਾ, ਬੜਾ ਸੋਹਣਾ ਕੀਤਾ, ਬਹੁਤ ਸੋਹਣਾ ਕੀਤਾ, ਅੱਗੇ ਨੂੰ ਹੋਰ ਵਧੀਆ ਕਰਨੇ, ਹੋਰ ਸੋਹਣਾ ਕਰ ਲੈਣ। ਸਾਡੇ ਬਾਬਾ ਜੀ ਨੇ ਪ੍ਰੋਗਰਾਮ ਕੀਤਾ, ਬੜਾ ਸੋਹਣਾ ਕੀਤਾ। ਮੈਂ ਜਦੋਂ ਅੰਦਰ ਆਇਆ ਨਾ, ਮੈਂ ਬਾਬਾ ਦਰਸ਼ਨ ਸਿੰਘ ਜੀ ਨੂੰ ਕਿਹਾ, ਮੈਂ ਮੇਰੀ ਜ਼ਿੰਦਗੀ 'ਚ ਇੰਨਾ ਸੋਹਣਾ ਪ੍ਰੋਗਰਾਮ ਪਹਿਲੀ ਵਾਰੀ ਕਰ ਰਹੇ ਨੇ ਮਹਾਂਪੁਰਸ਼, ਅੱਗੇ ਤਾਂ ਅੰਦਰ ਹੀ ਕਰ ਲੈਂਦੇ ਸੀ ਐਡੇ ਵੱਡੇ ਪੰਡਾਲ 'ਚ। ਕਿੱਡੀ ਕਿਰਪਾ ਹੈ ਮਹਾਰਾਜ ਦੀ। ਸੱਚ ਸੱਚ ਉਹ ਸਿਫਤ ਕਰ ਦਿਆਂਗੇ, ਕੀ ਘਟਣ ਲੱਗਾ ਸਾਡਾ। ਸਿੱਖ ਨਹੀਂ ਸਿੱਖਾਂ ਬਾਰੇ ਬੋਲਣਗੇ ਤੇ ਬੋਲੇਗਾ ਕੌਣ? ਅਸੀਂ ਹੈ ਸਾਰੇ ਆਪਣੇ। ਕਈ ਵਾਰ ਮੈਨੂੰ ਵੀ ਇਹ ਉਹਦੇ ਬਾਰੇ ਬੋਲ ਦੋ, ਉਹਦੇ ਬਾਰੇ, ਉਹ ਮੈਂ ਕਿਹਾ ਭਰਾਵਾ ਮੇਤੋਂ ਸਿੱਖਾਂ ਦੀ ਨਿੰਦਿਆ ਨਹੀਂ ਹੁੰਦੀ, ਚਾਹੇ ਸਾਡਾ ਕੋਈ ਦੁਸ਼ਮਣ ਹੈ, ਚਾਹੇ ਸਾਡਾ ਕੋਈ ਮਿੱਤਰ ਹੈ। ਸਿੱਖ ਸਿੱਖ ਦੀ ਵੱਢਵੀਂ ਕਰਦਾ ਸੋਹਣਾ ਨਹੀਂ ਲੱਗਦਾ।
ਕਿੰਨੇ ਸਕੂਲ, ਕਿੰਨੇ ਕਾਲਜ, ਤੀਹ ਬੱਤੀ ਹਜ਼ਾਰ ਬੱਚਾ ਉਹਨਾਂ ਦਾ ਰੋਜ਼। ਆ ਮੈਂ ਪਿੱਛੇ ਜੀ ਭੁੱਚੋਂ ਵਾਲੇ ਬਾਬਿਆਂ ਦੇ ਗਿਆ ਸੀ, ਉੱਥੇ ਉਹ ਕਹਿੰਦੇ ਜੀ ਆ ਜਾਓ ਤੁਹਾਨੂੰ ਇੱਕ ਚੀਜ਼ ਵਿਖਾਈਏ। ਮੈਂ ਕਿਹਾ ਕੀ? ਐ ਉਹਨਾਂ ਨੇ ਹਜ਼ਾਰ ਬੱਚਾ ਸਾਹਮਣੇ ਖੜਾ ਕਰਤਾ। ਸੁਣਿਓ, ਬੱਚਾ ਸਾਹਮਣੇ ਖੜਾ ਕਰਤਾ ਉਹਨਾਂ ਨੇ ਹਜ਼ਾਰ। ਕਹਿੰਦੇ ਜੀ ਉਹ ਬੱਚੇ ਹੱਥ ਖੜੇ ਕਰੋ ਜਿਨ੍ਹਾਂ ਨੂੰ ਪੂਰਾ ਜਪਜੀ ਸਾਹਿਬ ਯਾਦ ਹੈ। ਸਾਰਿਆਂ ਦੇ ਹੱਥ ਖੜੇ ਸੀ, ਛੋਟੀ ਜਮਾਤ ਤੋਂ ਲੈ ਕੇ ਵੱਡੀ ਤੱਕ ਸਭ ਦੇ ਹੱਥ ਖੜੇ। ਅੱਛਾ, ਕਹਿੰਦੇ ਜੀ ਉਹ ਬੱਚੇ ਹੱਥ ਖੜੇ ਕਰੋ ਜਿਨ੍ਹਾਂ ਨੂੰ ਪੰਜ ਬਾਣੀਆਂ ਯਾਦ ਨੇ। ਅੱਧ ਤੋਂ ਵੱਧ ਉਹ ਸੀ। ਮੈਨੂੰ ਤਾਂ ਐ ਸੀ ਮੈਂ ਕਿਹਾ ਦਸ ਪੰਦਰਾਂ ਵੀਹ ਹੋਣਗੇ ਸਭ ਨੂੰ। ਫਿਰ ਉਹਨਾਂ ਨੇ ਕਿਹਾ, ਕਹਿੰਦੇ ਲੈ ਵੀ ਉਹ ਬੱਚੇ ਹੱਥ ਖੜੇ ਕਰੋ ਜਿਨ੍ਹਾਂ ਨੂੰ ਸੁਖਮਨੀ ਸਾਹਿਬ ਸਾਰਾ ਯਾਦ ਏ। ਸਾਧ ਸੰਗਤ ਜੀ, ਅੱਧ ਤੋਂ ਵੱਧ ਬੱਚਿਆਂ ਦੇ ਹੱਥ ਖੜੇ ਸੀ ਜਿਨ੍ਹਾਂ ਨੂੰ ਜ਼ੁਬਾਨੀ ਸੁਖਮਨੀ ਸਾਹਿਬ ਕੰਠ ਸੀ। ਗੁਰਮੁਖੋ, ਮੈਂ ਕਿਹਾ ਬਾਬਾ ਜੀ ਇੰਨੀ ਬਾਣੀ ਨਿੱਕੇ ਨਿੱਕੇ ਬੱਚੇ ਕੰਠ ਕਰੀ ਫਿਰਦੇ ਨੇ, ਇਹ ਕੀ ਖੇਡ ਹੈ? ਉਹ ਕਹਿੰਦੇ ਬਾਬਾ ਜੀ ਨੌਵੀਂ ਕਲਾਸ ਤੱਕ ਪਹੁੰਚਦੇ ਹਾਂ ਅਸੀਂ, ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਕਰਾ ਦਈਦਾ ਬੱਚੇ ਨੂੰ, ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਇਹ ਗਰਾਊਂਡ ਲੈਵਲ ਤੇ ਪ੍ਰਚਾਰ ਨਹੀਂ ਤਾਂ ਹੋਰ ਕੀ ਹੈ? ਪ੍ਰਚਾਰ ਹੀ ਐਦੋਂ ਵੱਡਾ ਪ੍ਰਚਾਰ ਕੀ ਹੋ ਸਕਦਾ? ਇਹ ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਕਰਾ ਦਈਦਾ। ਪਰ ਸਾਡੇ ਵਰਗੇ ਲੋਕ ਫੇਸਬੁੱਕ ਤੇ ਕਿਸੇ ਤੋਂ ਪੁੱਛਣਾ ਥੋੜੀ ਕਿਸੇ ਨੇ, ਜਿਹੋ ਜਿਹਾ ਮਰਜ਼ੀ ਕਮੈਂਟ ਕਰ ਦਿਓ, ਜੋ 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 ਮਰਜ਼ੀ ਬੋਲੀ ਚੱਲੋ। ਮੈਂ ਬਾਬਾ ਜੀ ਬਾਰਨ ਵਾਲੇ ਮਹਾਂਪੁਰਸ਼ਾਂ ਨੂੰ, ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਕਰਦਾ, ਮਸਲਾ ਕੋਈ ਬਹੁਤਾ ਵੱਡਾ ਨਹੀਂ ਹੈ ਵੀ ਕੁਰਸੀ ਤੇ ਬਹਿ ਕੇ ਤਨਖਾਹ ਲੱਗਦੀ। ਕੱਲ ਮੈਂ ਬਾਬੇ ਭੁੱਚੋਂ ਵਾਲਿਆਂ ਨੂੰ ਕਿਹਾ, ਮੈਂ ਕਿਹਾ ਬਾਬਾ ਜੀ ਤੁਸੀਂ ਅਕਾਲ ਤਖਤ ਸਾਹਿਬ ਤੇ ਜਾਓਗੇ? ਪਤਾ ਕੀ ਕਹਿੰਦੇ? ਕਹਿੰਦੇ ਇੱਕ ਵਾਰੀ ਮੈਨੂੰ ਹੁਕਮ ਕਰਨ, ਬਾਬਾ ਰਾਜਾ ਰਾਜ ਸਿੰਘ ਜੀ ਨੇ ਕਿਹਾ ਵੀ ਸੰਗਲ ਲਾ ਕੇ ਲਿਆਉਣੇ ਨੇ। ਕਹਿੰਦੇ ਉਹਨਾਂ ਨੂੰ ਸੰਗਲ ਲਾਉਣ ਦੀ ਲੋੜ ਨਹੀਂ, ਮੈਂ ਆਪਣੇ ਸੰਗਲ ਆਪ ਪਾ ਕੇ ਮੈਂ ਅਕਾਲ ਤਖਤ ਸਾਹਿਬ ਤੇ ਜਾਊਂਗਾ, ਮੈਂ ਉੱਥੇ ਜਾਵਾਂਗਾ। ਕਹਿਣ ਸਹੀ ਮੈਨੂੰ ਇੱਕ ਵਾਰੀ। ਉਹ ਐਡੀ ਨਿਮਰਤਾ ਵਾਲੇ ਮਹਾਂਪੁਰਸ਼ ਬਾਬਾ ਰਾਜਾ ਰਾਜਾ ਰਾਜ ਸਿੰਘ, ਉਹ ਵੀ ਸਾਡੇ ਆਪਣੇ ਹੀ ਨੇ। ਤੇ ਵਿੱਚ ਵਿਚਾਲੇ ਵਾਲੇ ਜਿਹੜੇ ਇਹ ਵਿਊ ਦੇ ਚੱਕਰਾਂ 'ਚ ਲਾਹੇ ਲੈ ਰਹੇ ਨੇ, ਤੁਹਾਡੇ ਚਰਨਾਂ 'ਚ ਬੇਨਤੀ, ਠੰਡ ਰੱਖੋ ਥੋੜੀ ਜਿਹੀ। ਸਿਰ ਜੋੜੀ ਦੇ ਹੁੰਦੇ ਨੇ, ਪੜਵਾਈ ਦੇ ਨੇ। ਮਿਹਰ ਕਰਨ ਸੱਚੇ ਪਾਤਸ਼ਾਹ। ਜੇ ਕੰਮ ਕਰਨਾ ਹੈ ਨਾ, ਕੰਮ ਕਰਨ ਵਾਲੇ, ਮੁੱਦੇ ਬੋਲਣ ਵਾਲੇ, ਲੜਨ ਵਾਲੇ ਹੋਰ ਬੜੇ ਨੇ। ਇੱਕ ਰੀਲ ਚਲਦੀ ਵੇਖੀ ਹੋਣੀ ਤੁਸੀਂ ਇੰਸਟਾਗ੍ਰਾਮ ਤੇ, ਬਹੁਤ ਵਾਇਰਲ ਹੈ, ਸੁਣ ਲਿਓ ਪਿਆਰ ਨਾਲ ਸਾਰੇ ਫਿਰ। ਜਿੰਨੇ ਮੇਰੇ ਗੁਰੂਆਂ ਦੇ ਅੰਗ ਪਾੜਤੇ, ਉਹ ਬੰਦੇ ਕਿਉਂ ਨਹੀਂ ਤੁਸੀਂ ਜਿਉਂਦੇ ਸਾੜਦੇ? ਜਿੰਨੇ ਮੇਰੇ ਗੁਰੂਆਂ ਦੇ ਅੰਗ ਪਾੜਤੇ, ਉਹ ਬੰਦੇ ਕਿਉਂ ਨਹੀਂ ਤੁਸੀਂ ਜਿਉਂਦੇ ਸਾੜਦੇ?
ਜਿੰਨੇ ਮੇਰੇ ਗੁਰੂਆਂ ਦੇ ਅੰਗ ਪਾੜਤੇ, ਉਹ ਬੰਦੇ ਕਿਉਂ ਨਹੀਂ ਤੁਸੀਂ ਜਿਉਂਦੇ ਸਾੜਦੇ? ਜਿੰਨੇ ਮੇਰੇ ਗੁਰੂਆਂ ਦੇ ਅੰਗ ਪਾੜਤੇ, ਉਹ ਬੰਦੇ ਕਿਉਂ ਨਾ ਤੁਸੀਂ ਜਿਉਂਦੇ ਸਾੜਦੇ?
ਅੱਗ ਲਾ ਦੋ ਇਹੋ ਜਿਹੀ ਰਾਜਨੀਤੀ ਨੂੰ, ਨਾ ਦੇਵੇ ਇਨਸਾਫ ਸਿੱਖਾਂ ਉੱਤੇ ਬੀਤੀ ਨੂੰ।
ਅੱਗ ਲਾ ਦੋ ਇਹੋ ਜਿਹੀ ਰਾਜਨੀਤੀ ਨੂੰ, ਨਾ ਦੇਵੇ ਇਨਸਾਫ ਉੱਤੇ ਬੀਤੀ ਨੂੰ।
ਗੁਰੂ ਘਰਾਂ ਵਿੱਚ ਕਿਰਪਾਨਾਂ ਚੱਲੀਆਂ, ਛਾਪੇ ਅਖਬਾਰਾਂ 'ਚ ਬਿਆਨ ਆ ਗਏ। ਧਰਮਾਂ ਦੇ ਨਾਂ ਤੇ ਖੁੱਲ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ। ਧਰਮਾਂ ਦੇ ਨਾਂ ਤੇ ਖੁੱਲ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ।
ਧਰਮਾਂ ਦੇ ਨਾਂ ਤੇ ਖੁੱਲ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ। ਧਰਮਾਂ ਦੇ ਨਾਂ ਤੇ ਖੁੱਲ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ।
ਉਹ ਧਰਮਾਂ ਦੇ ਨਾਂ ਤੇ ਖੁੱਲ ਗਈਆਂ ਹੱਟੀਆਂ,
ਕਈ ਗੁਰੂ ਘਰ ਪ੍ਰਧਾਨ ਖਾ ਗਏ। ਧਰਮਾਂ ਦੇ ਨਾਂ ਤੇ ਖੁੱਲ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ।
ਜਿੰਨੇ ਮੇਰੇ ਗੁਰੂਆਂ ਦੇ ਅੰਗ ਪਾੜਦੇ, ਉਹ ਬੰਦੇ ਕਿਉਂ ਨਹੀਂ ਤੁਸੀਂ ਜਿਉਂਦੇ ਸਾੜਦੇ?
ਗੁਰੂਆਂ ਦੇ ਅੰਗ ਪਾੜਦੇ, ਉਹ ਬੰਦੇ ਕਿਉਂ ਨਾ ਤੁਸੀਂ ਜਿਉਂਦੇ ਸਾੜਦੇ?
ਜਿੰਨੇ ਮੇਰੇ ਗੁਰੂਆਂ ਦੇ ਅੰਗ
ਅੰਗ ਪਾੜਦੇ, ਉਹ ਬੰਦੇ ਕਿਉਂ ਨਾ ਤੁਸੀਂ ਜਿਉਂਦੇ ਸਾੜਦੇ?
ਇਹ ਕੰਮ ਕਰੀਏ ਜੇ ਕਰਨ ਵਾਲਾ ਹੈ। ਸਾਧ ਸੰਗਤ ਜੀ, ਆ ਸ਼ਤਾਬਦੀ ਆ ਰਹੀ ਹੈ, ਵੱਡੇ ਪੱਧਰ ਤੇ ਆਪਾਂ ਇਹ ਇਹ ਮਨਾਈਏ, ਇੱਕੋ ਪਿਤਾ ਦੇ ਪੁੱਤਰ ਅਸੀਂ ਸਾਰੇ, ਰਹੀਏ ਭਾਈ ਭਾਈ ਬਣ ਕੇ। ਸੱਚੇ ਪਾਤਸ਼ਾਹ ਮਿਹਰ ਕਰਨ। ਇਹ ਅਰਦਾਸ ਮਹਾਰਾਜ ਦੇ ਚਰਨਾਂ 'ਚ ਆਪਣੇ ਨਿਤਨੇਮ ਨਾਲ ਦੋ ਟਾਈਮ ਦੀ ਇਹ ਅਰਦਾਸ ਕਰਿਆ ਕਰੋ। ਇਹ ਆ ਕੇ ਮਹਾਰਾਜ ਨੂੰ ਕਹਿ ਦਿਆ ਕਰੋ, ਸੱਚੇ ਪਾਤਸ਼ਾਹ ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਮਹਾਰਾਜ।